ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਕੰਟਰੈਕਟ ਮੁਲਾਜ਼ਮ ਕਰੋ, ਕੰਟਰੈਕਟ ਮੁਲਾਜ਼ਮ ਕਰੋ, ਕੰਟਰੈਕਟ ਮੁਲਾਜ਼ਮ ਕਰੋ, ਕੰਟਰੈਕਟ ਮੁਲਾਜ਼ਮ ਕਰੋ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਕੀਤੇ ਵਾਅਦੇ ਪੂਰੇ ਕਰੋ, ਕੀਤੇ ਵਾਅਦੇ ਪੂਰੇ ਕਰੋ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਕੰਟਰੈਕਟ ਮੁਲਾਜ਼ਮ, ਕੰਟਰੈਕਟ ਮੁਲਾਜ਼ਮ
ਕਰ ਰਹੇ ਕਾਮਿਆਂ ਨੂੰ ਰੈਗੂਲਰ ਕਰੋ, ਰੈਗੂਲਰ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਨੂੰ ਸਾਰੇ ਰੈਗੂਲਰ ਕਰੋ, ਸਾਨੂੰ ਸਾਰੇ ਰੈਗੂਲਰ ਕਰੋ। ਸਾਡੇ ਹੱਕ ਸਾਡੇ ਹੱਕ ਸਾਡੇ ਹੱਕ ਸਾਡੀਆਂ ਮੰਗਾਂ ਸਾਡੀਆਂ ਮੰਗਾਂ ਸਾ-
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਪੂਰੀਆਂ ਕਰੋ, ਪੂਰੀਆਂ ਕਰੋ।
ਸਰ, ਜੋ ਮਿਮਿਟ ਕਾਲਜ ਦੇ ਬਾਹਰ ਜਿਹੜਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਮੰਗ ਨੂੰ ਲੈ ਕੇ ਤੇ ਕਿੰਨੇ ਲੰਮੇ ਸਮੇਂ ਤੋਂ ਇਹ ਚੱਲ ਰਿਹਾ?
ਅ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਮੀਡੀਆ ਚੈਨਲ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਕਵਰੇਜ ਲਈ ਆਏ। ਇਹ ਜੋ ਸਾਡੀ ਮ- ਪ੍ਰਮੁੱਖ ਮੰਗ ਹੈ ਤੇ ਜੋ ਵਾਅਦੇ ਕਰਕੇ ਪੰਜਾਬ ਸਰਕਾਰ ਦੇ ਵਿੱਚ ਆਪ ਦੀ ਜੋ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਸਾਡਾ ਉਹੀ ਮੁੱਦਾ ਹੈ ਕਿ ਸਾਡੀ ਸੇਵਾਵਾਂ ਰੈਗੂਲਰ ਨਹੀਂ ਕੀਤੀਆਂ ਜਾ ਰਹੀਆਂ। ਅਸੀਂ ਪਿਛਲੇ ਚੌਦਾਂ ਸਾਲ ਤੋਂ ਯ- ਬਿਲਕੁਲ ਯੋਗ ਭਰਤੀ ਨਾਲ ਕੰਟਰੈਕਟ ਤੇ ਦੇ ਆਧਾਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਾਂ ਮਿਮਟ ਕਾਲਜ ਦੇ ਵਿੱਚ। ਕੁਝ ਸਾਡੇ ਚੋਂ ਟੀਚਿੰਗ ਸਟਾਫ ਮੈਂਬਰ ਹੈ, ਕੁਝ ਨਾਨ ਟੀਚਿੰਗ ਹੈ ਤੇ ਪਿਛਲੇ ਚੌਦਾਂ ਸਾਲ ਤੋਂ ਹੀ ਅਸੀਂ ਇਸੇ ਗੱਲ ਦੀ ਉਡੀਕ ਦੇ ਵਿੱਚ ਹੈ ਕਿ ਸਾਨੂੰ ਸਰਕਾਰ ਕਦੋਂ ਰੈਗੂਲਰ ਕਰੂਗੀ। ਸਾਡੀ ਰੈਗੂਲਰਾਈਜੇਸ਼ਨ ਨਾਲ ਨਾ ਤਾਂ ਸੰਸਥਾ ਦੇ ਉੱਪਰ ਜਾਂ ਨਾ ਪੰਜਾਬ ਸਰਕਾਰ ਉੱਪਰ ਕੋਈ ਬਹੁਤਾ ਵਿੱਤੀ ਬੋਝ ਨਹੀਂ ਪਵੇਗਾ, ਕਿਉਂਕਿ ਅਸੀਂ ਆਲਰੇਡੀ ਫੁੱਲ ਪੇ ਸਕੇਲ ਲੈ ਰਹੇ ਹਾਂ। ਸਿਰਫ ਸਾਨੂੰ ਇੱਕ ਰੈਗੂਲਰਾਈਜੇਸ਼ਨ ਦੇ ਕਾਰਨ ਨਾ ਹੋਣ ਕਾਰਨ ਜੋ ਹੋਰ ਅਗਲੀਆਂ ਜੌਬ ਸਿਕਿਉਰਿਟੀ ਹੈ ਜਾਂ ਕੁਝ ਹੋਰ ਐਚ ਆਰ ਏ ਜਾਂ ਕੁਝ ਸਮਰ ਵਿੰਟਰ ਵਕੇਸ਼ਨ ਵਰਗੀਆਂ ਸਹੂਲਤਾਂ, ਉਹ ਅਸੀਂ ਉਹਨਾਂ ਤੋਂ ਵਾਂਝੇ ਹਾਂ। ਸਾਡੀਆਂ ਪ੍ਰਮੋਸ਼ਨਸ ਨਹੀਂ ਹੋ ਰਹੀਆਂ ਇਸ ਰੈਗੂਲਰ ਰੈਗੂਲਰਾਈਜੇਸ਼ਨ ਨਾ ਹੋਣ ਕਰਕੇ। ਤਾਂ ਸਾਡੀ ਸਰਕਾਰ ਕੋਲ ਇਹੀ ਮੰਗ ਹੈ ਕਿ ਸਾਨੂੰ ਜਲਦ ਤੋਂ ਜਲਦ ਰੈਗੂਲਰ ਕੀਤਾ ਜਾਵੇ।
ਜੇ ਗੱਲ ਕਰੀਏ ਜੀ, ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਵੀ ਇਹ ਸਾਡੀ ਸਰਕਾਰ ਹੈ ਜਿਹਦੇ ਵਿੱਚ ਅਸੀਂ ਕੱਚਿਆਂ ਨੂੰ ਪੱਕੇ ਕਰ ਰਹੇ, ਤੇ ਤੁਸੀਂ ਫਿਰ ਵੀ ਰੋਸ ਪ੍ਰਦਰਸ਼ਨ ਕਰ ਰਹੇ ਹੋ। ਕਿਵੇਂ ਦੇਖਦੇ ਹੋ ਸਰਕਾਰ ਦੀ ਦੂਹਰੀ ਨੀਤੀ?
ਸਰ, ਬਿਲਕੁਲ ਇਹ ਦੂਹਰੀਆਂ ਨੀਤੀਆਂ। ਕੁਝ ਗੱਲਾਂ ਦਫ਼ਤਰਾਂ ਦੇ ਵਿੱਚ ਜਾਂ ਸਰਕਾਰਾਂ ਦੇ ਚੰਡੀਗੜ੍ਹ ਤੋਂ ਹੋ ਜਾਂਦੀਆਂ, ਪਰ ਗਰਾਊਂਡ ਲੈਵਲ ਦੀ ਕਈ ਵਾਰੀ ਗੱਲ ਹੀ ਸਾਡੀ ਅਹ, ਉੱਥੋਂ ਤੱਕ ਨਹੀਂ ਪਹੁੰਚਦੀ। ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੀ ਆਵਾਜ਼ ਤੁਸੀਂ ਮਿਨਿਸਟਰ ਸਾਹਿਬ ਕੋਲ ਸਹੀ ਤਰੀਕੇ ਨਾਲ ਪਹੁੰਚਾਓ ਕਿ ਅਸੀਂ ਬਿਲਕੁਲ ਯੋਗ ਪ੍ਰਣਾਲੀ ਥਰੂ ਭਰਤੀ ਹੋਏ ਹਾਂ ਤੇ ਸਾਨੂੰ ਰੈਗੂਲਰ ਕਰਨ ਦਾ ਪੂਰਾ ਪੂਰਾ ਹੱਕ ਹੈ ਤੇ ਉਹ ਜਲਦੀ ਤੋਂ ਜਲਦੀ ਸਾਨੂੰ ਮਿਲਣਾ ਚਾਹੀਦਾ ਹੈ।
ਜੇ ਤੁਹਾਡੀ ਸਰਕਾਰ ਇਸ ਵੱਲ ਮੰਗ ਵੱਲ ਧਿਆਨ ਨਹੀਂ ਦਿੰਦੀ ਤੇ ਅਗਲੀ ਤੁਹਾਡੀ ਰਣਨੀਤੀ ਕੀ ਹੋਊ?
ਬਿਲਕੁਲ, ਜੇ ਸਾਡੀ ਇਸੇ ਤਰ੍ਹਾਂ ਹੀ ਸਾਨੂੰ ਅਣਗੌਲਿਆ ਕੀਤਾ ਗਿਆ ਤਾਂ ਅਸੀਂ ਇਸ ਤੋਂ ਬਾਅਦ ਰੋਸ ਪ੍ਰਦਰਸ਼ਨ ਵੱਲ ਜਾਵਾਂਗੇ। ਕੁਛ ਅਸੀਂ ਸ- ਸ- ਰੈਲੀਆਂ ਜਾਂ ਕੁਛ ਅਜਿਹੇ ਕਰਾਂਗੇ ਕਿ ਤਾਂ ਜੋ ਸਾ- ਜੋ ਸਰਕਾਰ ਸਾਡੀਆਂ ਮੰਗਾਂ ਨੂੰ ਲੈ ਕੇ ਸੁੱਤੀ ਪਈ ਹੈ, ਸ਼ਾਇਦ ਉਹਨਾਂ ਦੀ ਵੀ ਨੀਂਦ ਅਹ, ਖੁੱਲ੍ਹੇ, ਉਹ ਵੀ ਸਾਡੇ ਵੱਲ ਦੇਖਣਗੇ।
ਜੇ ਗੱਲ ਕਰੀਏ, ਇੱਕ ਪਾਸੇ ਤਾਂ ਸਰਕਾਰ ਸਿੱਖਿਆ ਪ੍ਰਣਾਲੀ ਨੂੰ ਲੈ ਕੇ ਵੱਡੇ ਲੈਵਲ ਤੇ ਗੱਲਾਂ ਕਰ ਰਹੀ ਹੈ ਤੇ ਤੁਸੀਂ ਜਿਹੜੇ ਸਟਾਫ ਹੋ ਮਿਮਿਟ ਕਾਲਜ ਮਲੋਟ ਦਾ ਤੇ ਸੰਘਰਸ਼ ਕਰ ਰਹੇ ਹੋ, ਧਰਨੇ ਤੇ ਬੈਠੇ ਹੋ, ਬੱਚੇ ਕੋਲ ਦੀ ਲੰਘਦੇ ਆ ਜਿਨ੍ਹਾਂ ਨੂੰ ਪੜ੍ਹਾ ਰਹੇ ਆ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬਿਲਕੁਲ ਸਰ, ਇਹ ਤਾਂ ਸਾਡੇ ਲਈ ਵੀ ਇੱਕ ਬੜੀ ਅ, ਹੈਰਾਨੀ ਜਾਂ ਨਮੋਸ਼ੀ ਵਾਲੀ ਗੱਲ ਹੈ। ਅਸੀਂ ਸਾਨੂੰ ਲਗਭਗ ਚੌਦਾਂ ਚੌਦਾਂ ਸਾਲ ਮਿਮਿਟ ਦੇ ਵਿੱਚ ਹੋ ਗਏ, ਸਾਡਾ ਕੁਝ ਉਸ ਤੋਂ ਪੁਰਾਣਾ ਵੀ ਟੀਚਿੰਗ ਐਕਸਪੀਰੀਅੰਸ ਹੈ, ਜਾਣੀ ਅਸੀਂ ਸਰਵਿਸ ਦੇ ਵਿੱਚ ਵੀਹ ਵੀਹ ਬਾਈ ਬਾਈ ਸਾਲ ਦੇ ਵਿੱਚ ਅਸੀਂ ਇਹ ਸੇਵਾਵਾਂ ਦੇ ਰਹੇ ਹਾਂ। ਸਾਡੇ ਪੜ੍ਹਾਏ ਬੱਚੇ ਕੋਈ ਮਾਈਕਰੋਸਾਫਟ, ਕੋਈ ਫਲਿੱਪਕਾਰਟ, ਕੋਈ ਐਮਾਜ਼ੋਨ, ਵੱਡੀਆਂ ਵੱਡੀਆਂ ਕੰਪਨੀਆਂ 'ਚ ਨੌਕਰੀਆਂ ਕਰ ਰਹੇ ਆ। ਹੁਣ ਵੀ ਅਸੀਂ ਅ, ਪੂਰੀ ਸਟਰੈਂਥ ਨਾਲ, ਆਪਦੀ ਪੂਰੀ ਤਨਦੇਹੀ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਪਰ ਸਾਨੂੰ ਵੀ ਕਿਤੇ ਕਿਤੇ ਮਹਿਸੂਸ ਹੁੰਦਾ ਹੈ, ਸਾਡੇ ਬੱਚਿਆਂ ਨੂੰ ਵੀ ਮਹਿਸੂਸ ਹੁੰਦਾ ਹੈ, ਸਾਨੂੰ ਅਲੱਗ ਤੋਂ ਫੋਨ ਆਉਂਦੇ ਆ, ਮੈਸੇਜ ਆਉਂਦੇ ਆ ਕਿ ਸਰ, ਸਾਨੂੰ ਤਾਂ ਤੁਸੀਂ ਇੰਨੀ ਤਰੱਕੀ ਦੇ ਰਾਹ ਤੇ ਪਹੁੰਚਾਤਾ, ਪਰ ਸਰਕਾਰ ਤੁਹਾਡੇ ਵੱਲ ਕਿਉਂ ਨਹੀਂ ਦੇਖ ਰਹੀ? ਤੁਸੀਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਵੀ ਜਿਸ ਪੋਜੀਸ਼ਨ ਤੇ ਸੀ, ਪੰਦਰਾਂ ਸਾਲਾਂ ਬਾਅਦ ਵੀ ਅੱਜ ਉੱਥੇ ਹੀ ਖੜੇ ਆ। ਇਹ ਸਾਡੇ ਲਈ ਵੀ, ਈਵਨ ਸੁਸਾਇਟੀ ਲਈ ਵੀ ਇੱਕ ਬੜੀ ਨਮੋਸ਼ੀ ਵਾਲੀ ਗੱਲ ਹੈ।
ਹਾਂਜੀ ਸਰ, ਤੁਸੀਂ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ ਮਿਮਿਟ ਕਾਲਜ ਮਲੋਟ ਤੋਂ, ਕਿੰਨੇ ਲੰਮੇ ਸਮੇਂ ਤੋਂ ਚੱਲ ਰਿਹਾ?
ਇਹ ਜੀ ਅ, ਰੋਸ ਪ੍ਰਦਰਸ਼ਨ ਅ, ਪਿਛਲੇ ਹਫਤੇ ਤੋਂ ਅਸੀਂ ਸ਼ੁਰੂ ਕੀਤਾ ਹੈ ਜੀ। ਇਸ ਰੋਸ ਪ੍ਰਦਰਸ਼ਨ ਦਾ ਮੇਨ ਸਾਡਾ ਜਿਹੜਾ ਮ- ਮਕਸਦ ਕੀ ਹੈ ਜੀ, ਅਸੀਂ ਪਿਛਲੇ ਚੌਦਾਂ ਸਾਲਾਂ ਤੋਂ ਇਸ ਸੰਸਥਾ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਹਾਂ ਜੀ। ਪਰ ਇੱਥੇ ਮੈਂ ਇਹ ਜ਼ਰੂਰ ਚੀਜ਼ ਦੱਸਣਾ ਚਾਹੂੰਗਾ ਜੀ, ਜਿਹੜੇ ਸਾਨੂੰ ਭਰਤੀ ਕੀਤਾ ਗਿਆ ਸੀ, ਅਸੀਂ ਦੋ ਹਜ਼ਾਰ ਦਸ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਨੂੰ ਭਰਤੀ ਕੀਤਾ ਗਿਆ, ਕੰਟਰੈਕਟ ਆਧਾਰ ਤੇ ਸਾਨੂੰ ਅ, ਕੀਤਾ ਗਿਆ ਸੀ। ਤਿੰਨ ਸਾਲ ਬਾਅਦ ਵੱਖ-ਵੱਖ ਕਾਲਜਾਂ ਨੂੰ, ਜਿਹੜੇ ਪੰਜਾਬ ਸਰਕਾਰ ਦੇ ਹੋਰ ਅਦਾਰੇ ਹੈ, ਉੱਥੇ ਜਿਹੜੇ ਮੁਲਾਜ਼ਮ ਸੀਗੇ, ਜਿਹੜੇ ਅਸਿਸਟੈਂਟ ਪ੍ਰੋਫੈਸਰ ਸੀ, ਉਹਨਾਂ ਦੀਆਂ ਸੇਵਾਵਾਂ ਸਾਰਿਆਂ ਦੀਆਂ ਰੈਗੂਲਰ ਕਰ ਦਿੱਤੀਆਂ ਗਈਆਂ। ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨਾਂ ਸਾਰਿਆਂ ਨੂੰ ਰੈਗੂਲਰ ਕਰ ਦਿੱਤਾ ਗਿਆ। ਸਾਡੇ ਵੀ ਕੇਸ ਉਦੋਂ ਦੇ ਪੈਂਡਿੰਗ ਚੱਲ ਰਹੇ ਦੋ ਹਜ਼ਾਰ ਸੋਲਾਂ ਦੇ, ਯਾਨੀ ਕਿ ਦਸ ਸਾਲ, ਨੌ ਦਸ ਸਾਲ ਹੋ ਗਏ ਲਗਾਤਾਰ ਬਾਕੀ ਕਾਲਜਾਂ ਦੇ ਹੋ ਗਏ, ਸਿਰਫ ਅਸੀਂ ਸਾਡੇ ਮਿਮਿਟ ਕਾਲਜ ਮਲੋਟ ਦੇ ਜਿਹੜੇ ਆ ਸਟਾਫ ਮੈਂਬਰ ਹੈ, ਉਦੋਂ ਤੋਂ ਸਾਨੂੰ ਰੈਗੂਲਰ ਨਹੀਂ ਕੀਤਾ ਗਿਆ।
ਜੇ ਗੱਲ ਕਰੀਏ ਸਰ, ਆਪਣੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਦਾ ਮਿਮਿਟ ਕਾਲਜ ਦੇ ਵਿੱਚ ਬੜਾ ਆਉਣਾ ਜਾਣਾ, ਬੜੇ ਪ੍ਰੋਗਰਾਮ ਹੁੰਦੇ ਆ, ਤੇ ਲੱਗਦਾ ਵੀ ਸਰਕਾਰ ਦੇ ਦੋ ਸਾਲ ਤੋਂ ਘੱਟ ਦਾ ਸਮਾਂ ਰਹਿ ਗਿਆ, ਵੀ ਕੋਈ ਆਸ ਬੱਝਦੀ ਆ ਵੀ?
ਹਮ। ਆਸ ਦੇਖੋ ਜੀ, ਡਾਕਟਰ ਬਲਜੀਤ ਕੌਰ ਜੀ ਨੂੰ ਵੀ ਅਸੀਂ ਮਿਲੇ ਜੀ। ਪਿਛਲੀ ਅ, ਜੋ ਇੱਕ ਇਵੈਂਟ ਹੋਇਆ ਜੀ, ਉਸ ਦਿਨ ਸਾਡੇ ਯੂਨੀਅਨ ਦੇ ਵੱਲੋਂ ਉਹਨਾਂ ਨਾਲ ਅ, ਮਿਲਿਆ ਗਿਆ ਜੀ। ਉਹਨਾਂ ਨੇ ਕਿਹਾ ਜੀ ਅਸੀਂ ਤੁਹਾਨੂੰ ਅਗਲੇ ਹਫਤੇ ਤੱਕ, ਯਾਨੀ ਕਿ ਉਹਨਾਂ ਨੇ ਛੇ ਸੱਤ ਤਰੀਕ ਤੱਕ ਸਾਨੂੰ ਕਿਹਾ ਸੀ ਵੀ ਅਸੀਂ ਮਾਨਯੋਗ ਤਕਨੀਕੀ ਅ, ਅਮ, ਜੋ ਸਿੱਖਿਆ ਮੰਤਰੀ ਹੈ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ, ਵੀ ਉਹਨਾਂ ਨਾਲ ਤੁਹਾਡੀ ਮੀਟਿੰਗ ਕਰਵਾ ਦਾਂਗੇ, ਵੀ ਤੁਹਾਡਾ ਜਿਹੜਾ ਮੁੱਦਾ ਉਹਨਾਂ ਤੱਕ ਅਸੀਂ ਸਾਰਾ ਪਹੁੰਚਾ ਦਾਂਗੇ ਵੀ ਕੀ ਹੈਗਾ ਤੁਹਾਡਾ, ਕਿਉਂਕਿ ਅ, ਤੁਸੀਂ ਆਪਣੀਆਂ ਸਾਰੀਆਂ ਚੀਜ਼ਾਂ ਦੱਸ ਸਕਦੇ। ਤੇ ਪਰ ਹਜੇ ਤੱਕ ਸਾਨੂੰ ਕੋਈ ਸੁਨੇਹਾ ਨਹੀਂ ਮਿਲਿਆ ਜੀ। ਉਹ ਮੈਡਮ ਜ਼ਰੂਰ ਆਉਂਦੇ ਜਾਂਦੇ ਆ, ਲੇਕਿਨ ਉਹਨਾਂ ਨੇ ਵੀ ਜੋ ਉਹਨਾਂ ਤੱਕ ਸਾਡੀ ਮੀਟਿੰਗ ਕਰਾਉਣ ਦੀ ਗੱਲ ਕੀਤੀ ਸੀ, ਉਹ ਹਜੇ ਤੱਕ ਸਾਨੂੰ ਕੋਈ ਸੁਨੇਹਾ ਨਹੀਂ ਮਿਲਿਆ ਵੀ ਹਾਂ ਤੁਹਾਡਾ ਟਾਈਮ ਮਿਲ ਗਿਆ ਜਾਂ ਨਹੀਂ ਮਿਲਿਆ। ਉਹ ਹਜੇ ਸਾਨੂੰ ਕੋਈ ਸੁਨੇਹਾ ਨਹੀਂ ਮਿਲਿਆ।
ਜੇ ਗੁਰਪ੍ਰੀਤ ਜੀ ਗੱਲ ਕਰੀਏ ਆਪਣੇ ਮਲੋਟ ਦੇ ਇਲਾਕੇ ਦੇ ਵਿੱਚ ਜਿਹੜੇ ਦੋ ਕੈਬਨਿਟ ਮੰਤਰੀ ਆ, ਹਨਾ, ਦੋ ਕੈਬਨਿਟ ਮੰਤਰੀ ਹੋਣ ਦੇ ਬਾਵਜੂਦ ਵੀ ਤੁਸੀਂ ਧਰਨਿਆਂ ਤੇ ਬੈਠੇ ਹੋ। ਹਾਲਾਂਕਿ ਇਹ ਸਰਕਾਰ ਵੀ ਧਰਨਿਆਂ ਦੇ ਵਿੱਚੋਂ ਨਿਕਲੀ ਹੈ ਤੇ ਧਰਨਿਆਂ ਨਾਲ ਜਿਹੜੇ ਧਰਨੇ ਲਾ ਰਹੇ ਉਹਨਾਂ ਦਾ ਦਰਦ ਨਹੀਂ ਸਮਝ ਰਹੀ। ਜੇ ਦੇਖੀਏ ਸੰਗਰੂਰ ਦੇ ਪਿਛਲੇ ਦਿਨੀਂ ਟੀਚਰਾਂ ਦੀ ਬੜੀ ਕੁੱਟਮਾਰ ਹੋਈ ਹੈ ਤੇ ਉਹ ਰਵੱਈਏ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਇੱਕ ਧਰਨੇ ਤੇ ਹੀ ਬੈਠੇ ਹੋ ਵੀ ਤੁਹਾਡੀ ਮੰਗ ਜਿਹੜੀ ਉਹ ਨਹੀਂ ਮੰਨੀ ਜਾਂਦੀ।
ਇਹ ਰਵੱਈਆ ਦੇਖੋ ਜੀ, ਇਹ ਕਿਸੇ ਵੀ ਦੇਸ਼ ਦਾ ਜਾਂ ਕਿਸੇ ਵੀ ਸਟੇਟ ਦਾ ਸਭ ਤੋਂ ਵੱਡੀ ਚੀਜ਼ ਕੀ ਹੁੰਦੀ ਹੈ, ਜੇਕਰ ਉਹ ਸਿੱਖਿਆ ਸਿੱਖਿਅਤ ਹੋਣ ਲੋਕ, ਤਾਂ ਸਾਡਾ ਕੰਮ ਤਾਂ ਸਿਰਫ ਸਿੱਖਿਆ ਦੇਣਾ ਹੀ ਹੈ। ਅਸੀਂ ਪੜ੍ਹਾ ਰਹੇ, ਜਿਵੇਂ ਕਿ ਡਾਕਟਰ ਕੁਲਵੀਰ ਜੀ ਨੇ ਵੀ ਦੱਸਿਆ ਵੀ ਇਕੱਲੇ ਇੱਥੇ ਹੀ ਨਹੀਂ, ਇਸ ਤੋਂ ਪਹਿਲਾਂ ਵੀ ਅਸੀਂ ਪ੍ਰਾਈਵੇਟ ਜੌਬ ਕਰਕੇ ਆਏ ਹਾਂ। ਸਾਨੂੰ ਵੀਹ ਵੀਹ ਸਾਲ ਹੋ ਗਏ ਜੀ ਪੜ੍ਹਾਉਂਦਿਆਂ ਨੂੰ, ਅਸੀਂ ਦੋ ਹਜ਼ਾਰ ਪੰਜ ਦੇ ਭਰਤੀ ਹਾਂ। ਪਰ ਉਹੀ ਗੱਲ ਹੈ ਵੀ ਇਸ ਚੀਜ਼ 'ਚ ਅਸੀਂ ਸਰਕਾਰਾਂ ਨੂੰ ਇਹੀ ਕਹਿ ਰਹੇ ਹਾਂ ਵੀ ਸਾਨੂੰ ਵੀ ਸਾਡੇ ਹੱਕ ਮਿਲਣੇ ਚਾਹੀਦੇ ਹੈ, ਜੋ ਸਾਡੇ ਵਰਗੇ ਹੋਰ ਭੈਣ ਭਰਾ ਹੈ, ਚਾਹੇ ਉਹ ਮੈਰੀਟੋਰੀਅਸ ਦੇ ਹੈ ਜਾਂ ਹੋਰ ਟੀਚਰ ਸਾਹਿਬਾਨ ਹੈ, ਕਿਉਂਕਿ ਅਸੀਂ ਆਉਣ ਵਾਲੀ ਪੀੜ੍ਹੀ ਲਈ ਵੀ ਕੁਝ ਕਰ ਰਹੇ ਹੈਗੇ। ਇਹ ਚੀਜ਼ ਹੈ ਤਾਂ ਹਰ ਕਿਸੇ ਨੂੰ, ਕੋਈ ਵੀ ਹੈ, ਜਿਹੜਾ ਉਹਦਾ ਬਣਦਾ ਹੱਕ ਹੈ ਉਹਨੂੰ ਹੱਕ ਮਿਲਣਾ ਚਾਹੀਦਾ। ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਜੇਕਰ ਸਰਕਾਰਾਂ ਤਾਂ ਹੀ ਚੱਲਦੀਆਂ, ਗਾਂਹ ਆਉਣ ਵਾਲੇ ਸਮਾਂ ਭਵਿੱਖ ਤਾਂ ਹੀ ਵਧੀਆ ਹੋਏਗਾ ਜੇ ਸਾਡਾ ਆਉਣ ਵਾਲਾ ਭਵਿੱਖ ਸਿੱਖਿਅਤ ਹੋਏਗਾ।
ਪਰ ਜੇ ਗੱਲ ਕਰੀਏ ਜੇ ਸੋਲਾਂ ਸਾਲ ਦਾ ਸਮਾਂ ਬਹੁਤ ਹੁੰਦਾ ਵੀ ਪੱਕੇ ਹੋਣ ਦੀ ਤੁਸੀਂ ਆਸ ਸੀ ਤੇ ਕਿੰਨੀਆਂ ਸਰਕਾਰਾਂ ਗੁਜ਼ਰ ਗਈਆਂ ਤੇ ਇਹ ਸਰਕਾਰ ਤੋਂ ਬੜੀ ਵੱਡੀ ਆਸ ਸੀ।
ਆਸ ਹੁਣ ਵੀ ਹੈ ਜੀ, ਦੇਖੋ ਆਸ ਦੇ ਕਰਕੇ ਹੈ ਜੀ, ਹੁਣ ਵੀ ਅਸੀਂ ਇਹੀ ਚਾਹੁੰਦੇ, ਕਿਉਂਕਿ ਸਾਡਾ ਜਿਹੜਾ ਪ੍ਰੋਸੈਸ ਹੈ ਉਹ ਬਿਲਕੁਲ ਅ, ਸਹੀ ਹੈ ਜੀ, ਕਿਉਂਕਿ ਉਵੇਂ ਐਡਵਰਟਾਈਜ਼ਮੈਂਟ ਸਾਡਾ ਸਾਰਾ ਪ੍ਰੋਸੈਸ ਹੋਇਆ, ਪੰਜਾਬ ਗੌਰਮੈਂਟ ਵੱਲੋਂ ਸਾਡੀਆਂ ਭਰਤੀਆਂ ਹੋਈਆਂ ਔਰ ਸਾਨੂੰ ਇਹ ਸੀਗਾ ਵੀ ਤਿੰਨ ਸਾਲ ਬਾਅਦ ਰੈਗੂਲਰ ਹੋ ਜਾਵਾਂਗੇ। ਅ, ਇੱਥੇ ਸਾਨੂੰ ਅ, ਜਿਵੇਂ ਪਹਿਲਾਂ ਵੀ ਦੱਸਿਆ ਵੀ ਸਾਨੂੰ ਮਹਿਸੂਸ ਹੁੰਦਾ ਹੈ, ਕਿਉਂਕਿ ਅਸੀਂ ਇਹ ਸੋਚਿਆ ਸੀ ਵੀ ਤਿੰਨ ਸਾਲ ਬਾਅਦ ਕੀ ਹੈ, ਸਾਨੂੰ ਇੱਕ ਸਿਰਫ ਐਚ ਆਰ ਏ ਨਹੀਂ ਮਿਲਦਾ ਜੀ, ਤੇ ਇੱਕ ਜਿਹੜੀਆਂ ਸਾਨੂੰ ਵਕੇਸ਼ਨਸ ਹੁੰਦੀਆਂ ਜੋ ਰੈਗੂਲਰ ਨੂੰ ਹੁੰਦੀਆਂ, ਉਹ ਸਾਨੂੰ ਵਕੇਸ਼ਨਸ ਨਹੀਂ ਹੁੰਦੀਆਂ। ਬਾਕੀ ਸਾਨੂੰ ਸਾਰੇ ਭੱਤੇ ਮਿਲਦੇ ਆ ਜੀ, ਸਾਨੂੰ ਬਾਕੀ ਸਭ ਲਾਭ ਮਿਲਦੇ ਆ। ਬਸ ਇਹ ਹੈ ਵੀ ਸਾਨੂੰ ਜੇ ਉਹ ਲਾਭ ਮਿਲਣ ਲੱਗ ਜਾਂਦੇ ਆ, ਸਾਡਾ ਨਾ ਸਾਡਾ ਪੀ ਐਫ ਕੱਟਦਾ ਜੀ। ਇਹ ਜਿਹੜੀਆਂ ਚੀਜ਼ਾਂ ਹਰ ਪਰਸਨ ਨੂੰ ਇਹ ਹੁੰਦਾ ਵੀ ਜਦੋਂ ਅਸੀਂ ਰਿਟਾਇਰ ਹੋਈਏ ਤਾਂ ਉਸ ਤੋਂ ਬਾਅਦ ਸਾਡਾ ਭਵਿੱਖ ਵੀ ਸੁਰੱਖਿਅਤ ਹੋਵੇ, ਕਿਉਂਕਿ ਦੋ ਹਜ਼ਾਰ ਚਾਰ ਪੰਜ ਤੋਂ ਬਾਅਦ ਤਾਂ ਕਿਸੇ ਦੀ ਪੈਨਸ਼ਨ ਤਾਂ ਹੈ ਹੀ ਨਹੀਂ ਜੀ, ਸਾ- ਸਾਨੂੰ ਵੀ ਨਹੀਂ ਪੈਨਸ਼ਨ ਮਿਲਣੀ। ਪਰ ਸਾਨੂੰ ਇਹ ਹੈ ਵੀ ਸਾਡੇ ਕੋਲੇ ਕੁਛ ਸਾਡੇ ਬੁਢੇਪੇ ਦੇ ਵੇਲੇ ਸਾਡੇ ਕੋਲੇ ਕੋਈ ਤਾਂ ਫੰਡ ਹੋਵੇ ਜਿਹਦੇ ਨਾਲ ਅਸੀਂ ਆਪਣਾ ਆਉਣ ਵਾਲਾ ਜਿਹੜਾ ਬੁਢੇਪਾ ਉਹ ਅਸੀਂ ਅ, ਸਹੀ ਤਰੀਕੇ ਨਾਲ ਗੁਜ਼ਾਰ ਸਕੀਏ। ਸਾਡੇ ਕੋਈ ਫੰਡ ਨਹੀਂ ਕੱਟੇ ਜਾਂਦੇ, ਕੋਈ ਪੀ ਐਫ ਨਹੀਂ ਕੱਟਿਆ ਜਾਂਦਾ, ਬਸ ਜੋ ਸਾਡੀ ਸੈਲਰੀ ਮਿਲਦੀ ਹੈ ਉਹਦੇ ਨਾਲ ਸਾਡਾ ਸਾਡਾ ਅ, ਅਸੀਂ ਗੁਜ਼ਾਰਾ ਕਰ ਰਹੇ ਹਾਂ।
ਇਸ ਕਰਕੇ ਅਸੀਂ ਇਹੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਬਾਰ-ਬਾਰ ਅਸੀਂ ਇਹੀ ਕਹਿੰਦੇ ਕਿ ਜਿਹੜਾ ਸਾਡੇ ਭਵਿੱਖ ਨੂੰ ਦੇਖਦੇ ਹੋਏ ਸਾਡੀਆਂ ਜਿਹੜੀਆਂ ਸੇਵਾਵਾਂ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਜੋ ਸਾਡੇ ਹੱਕ ਹੈ, ਕਿਉਂਕਿ ਇਹ ਤਾਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਹੈ ਕਿ ਬਰਾਬਰ ਦਾ ਕੰਮ ਕਰਦੇ ਆ ਤਾਂ ਬਰਾਬਰ ਸੈਲਰੀ ਹੋਣੀ ਚਾਹੀਦੀ ਹੈ। ਸੋ ਉਸ ਚੀਜ਼ ਨੂੰ ਵੀ ਇੰਪਲੀਮੈਂਟ ਕਰ ਸਕਦੇ ਹੈਗੇ ਜੀ। ਉਸ ਚੀਜ਼ ਨੂੰ ਜੋ ਮਾਨਯੋਗ ਸੁਪਰੀਮ ਕੋਰਟ ਜੀ ਦਾ ਆਰਡਰ ਹੈ, ਉਸ ਨੂੰ ਵੀ ਅਸੀਂ ਇਸ ਸਾਡੀਆਂ ਸੇਵਾਵਾਂ ਰੈਗੂਲਰ ਕਰਕੇ ਉਹ ਫੁੱਲਫਿਲ ਕਰ ਸਕਦੇ ਹਾਂ। ਧੰਨਵਾਦ।